ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਵਰਕ ਵਗੈਰਾ ਦੇ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ 1 ਤੋਂ 1.5 ਮਹੀਨੇ ਦਾ ਆਰਡਰ ਹੈ ਜੀ ਆਪਣਾ ਪਹਿਲਾਂ ਦਿਓ, ਤਾਂ ਕਿ ਤੁਹਾਨੂੰ ਟਾਈਮ ਤੇ ਸੂਟ ਨੇ ਮਿਲ ਸਕਣ। ਤੇ ਨਾਪ ਆਪਣਾ ਨਾਲ ਦੀ ਨਾਲ ਭੇਜ ਦਿਆ ਕਰੋ ਜਿਵੇਂ ਜਿਵੇਂ ਤੁਸੀਂ ਸੂਟ ਤਿਆਰ ਕਰਾਉਣੇ ਨੇ। ਨਾਪ ਪਿੱਛੇ ਸੂਟ ਕਈ ਕਈ ਟਾਈਮ ਪਏ ਰਹਿੰਦੇ ਨੇ, 2-2, 3-3 ਹਫ਼ਤੇ, ਹਨਾ। ਡਿਲੇ ਨਾ ਕਰਿਆ ਕਰੋ, ਫਿਰ ਤੁਸੀਂ ਕਾਹਲੀ ਚੱਕਦੇ ਹੋ ਵੀ ਸਾਨੂੰ ਹਨਾ ਜਲਦੀ ਜਲਦੀ ਸੂਟ ਨੇਗੇ ਜਿਹੜੇ ਚਾਹੀਦੇ ਨੇਗੇ। ਨਾਪ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈਗੀ, ਚਾਹੇ ਤੁਸੀਂ ਮਸ਼ੀਨ ਵਰਕ ਦਾ ਸੂਟ ਬਣਵਾਉਣੇ ਹੋ, ਚਾਹੇ ਤੁਸੀਂ ਹੈਂਡ ਦਾ ਬਣਵਾਉਣੇ ਹੋ, ਮੇਜ਼ਰਮੈਂਟ ਆਪਣਾ ਨਾਲ ਦੀ ਨਾਲ ਪਲੀਜ਼ ਸੈਂਡ ਕਰ ਦਿਆ ਕਰੋ। ਸਾਨੂੰ ਸਿਲਾਈ ਲਈ ਮੇਜ਼ਰਮੈਂਟ ਨਹੀਂ ਚਾਹੀਦਾ ਹੁੰਦਾ, ਸਾਨੂੰ ਤੁਹਾਡਾ ਵਰਕ ਲਈ ਵੀ ਮੇਜ਼ਰਮੈਂਟ ਚਾਹੀਦਾ ਹੁੰਦਾ, ਠੀਕ ਹੈ ਜੀ। ਤੇ ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇਗੇ, 1 ਤੋਂ 1.5 ਮਹੀਨੇ ਤੋਂ, 1 ਤੋਂ 1.5 ਮਹੀਨਾ ਲੈ ਕੇ ਚੱਲਿਓ ਜੀ, ਤਾਂ ਕਿ ਆਪਣੇ ਕੋਲੇ ਰਸ਼ ਹੈਗਾ ਹਨਾ। ਪਹਿਲਾਂ ਪਹਿਲਾਂ ਵਾਲੀਆਂ ਭੈਣਾਂ ਦੇ ਜਿਨ੍ਹਾਂ ਦੇ ਪਾਰਟੀ ਵੇਅਰ ਸੂਟ ਹਨਾ ਵਿਆਹਾਂ ਲਈ ਆਪਣੇ ਆਰਡਰ ਚੱਲ ਰਹੇ, ਉਹਨਾਂ ਦੇ ਵੀ ਆਪਾਂ ਟਾਈਮ ਸਿਰ ਦੇਣੇ ਨੇਗੇ। ਅੱਜ ਆਪਾਂ ਲੈ ਕੇ ਆਏਂਗੇ ਮੋਡਾਲ ਸਿਲਕ ਦੀ, ਪਿਓਰ ਮੋਡਾਲ ਸਿਲਕ ਟੀਸਟਾ ਬ੍ਰਾਂਡ ਦੀ ਹੈਗੀ ਤੇ ਬਹੁਤ ਜ਼ਿਆਦਾ ਸੋਹਣੇ ਮਤਲਬ ਮੋਡਾਲ ਦੇ ਆਲ ਓਵਰ ਸੂਟ ਨੇਗੇ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 3150 ਵਿਦ ਸ਼ਿਪਿੰਗ ਹੈ। ਤੇ ਸਟੱਫ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਸ਼ਾਈਨ ਹੈ ਜੀ ਫੈਬਰਿਕ ਦੇ ਵਿੱਚ, ਮੋਡਾਲ ਇਹ ਨਹੀਂ ਹੈਗਾ ਵੀ ਇਹ ਡਲ ਹੈਗੀ, ਸ਼ਾਈਨ ਹੈਗਾ ਫੈਬਰਿਕ ਦੇ ਵਿੱਚ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਗਾ ਮਹਿਰੂਨ ਸ਼ੇਡ ਦੇ ਵਿੱਚ ਹੈਗਾ। ਇਹ ਵੀ ਤੁਸੀਂ ਪ੍ਰਿੰਟ ਹੈਗਾ ਜਿਹੜਾ ਚੈੱਕ ਕਰ ਸਕਦੇ ਹੋ। ਟੀਸਟਾ ਬ੍ਰਾਂਡ ਦੇ ਨੇ ਜੀ ਸਾਰੇ ਤੇ ਬਹੁਤ ਸੋਹਣਾ ਫੈਬਰਿਕ ਹੈਗਾ, ਲਾਈਟ weight ਹੈਗਾ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ, ਸ਼ਾਈਨ ਹੈਗਾ ਫੈਬਰਿਕ ਦੇ ਵਿੱਚ। ਜਿੱਦਾਂ ਕਿ ਭੈਣਾਂ ਹਨਾ ਜਿਹੜੇ ਮੋਡਾਲ ਦੇ ਸੂਟ ਕਾਫੀ ਜ਼ਿਆਦਾ ਪਸੰਦ ਕਰਦੀਆਂ ਨੇਗੀਆਂ। 3150 ਪ੍ਰਾਈਸ ਰਹੂਗਾ ਜੀ। ਸੂਟ ਬਹੁਤ ਸੁਪਰ ਡੁਪਰ ਹਿੱਟ ਨੇਗੇ ਅੱਜ ਵਾਲੇ। ਲਓ ਜੀ, ਨੈਕਸਟ ਸੂਟ ਹੈਗਾ ਜੀ ਮਸਟਰਡ ਸ਼ੇਡ ਦੇ ਵਿੱਚ ਹੈਗਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸ਼ੇਡ ਹੈਗਾ। ਦੇਖੋ, ਇਹਨੂੰ ਤੁਸੀਂ ਹਲਕਾ ਜਿਹਾ ਘੇਰਾ ਵੀ ਮਤਲਬ ਵਰਕ ਵੁਰਕ ਕਰਵਾ ਸਕਦੇ ਹੋਗੇ ਥੋੜਾ ਬਹੁਤਾ, ਜੇ ਇਦੂੰ ਵੀ ਹੋਰ ਵੀ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾਉਣਾ ਹੈਗਾ। ਲਓ ਜੀ, ਦੁਪੱਟੇ ਆਪਣੇ ਕੋਲੇ ਹਰ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਅਵੇਲੇਬਲ ਨੇਗੇ, ਜਿਵੇਂ ਕਿ ਤੁਸੀਂ ਸੈਮੀ ਪਿਓਰ ਹਨਾ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉਸ ਤਰ੍ਹਾਂ ਤੁਸੀਂ ਸਾਨੂੰ ਦੁਪੱਟਿਆਂ ਦੀ ਡਿਟੇਲ ਦੱਸ ਦਿਆ ਕਰੋ ਵੀ ਸਾਡੇ ਸੂਟ ਨਾਲ ਤੁਸੀਂ ਪਿਓਰ ਦਾ ਲਗਾਉਣਾ ਹੈ, ਸੈਮੀ ਦਾ ਲਗਾਉਣਾ ਹੈਗਾ, ਉਸ ਅਕੋਰਡਿੰਗ ਅਸੀਂ ਨਾਲ ਲਗਾ ਦਿਆ ਕਰਾਂਗੇ। ਇਹ ਵਾਲਾ ਤੁਸੀਂ ਕਲਰ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪਰਫੈਕਟ ਕਲਰ ਹੈ, ਬਹੁਤ ਵਧੀਆ ਮਜੈਂਟਾ ਕਲਰ ਹੈਗਾ। ਤੇ ਜਿੱਦਾਂ ਕਿ ਹਨਾ ਸੀਜ਼ਨ ਹੈਗਾ, ਸੀਜ਼ਨ ਦੇ ਵਿੱਚ ਥੋੜੇ ਜਿਹੇ ਡਾਰਕ ਕਲਰ ਜ਼ਿਆਦਾ ਵਧੀਆ ਲੱਗਦੇ ਨੇ, ਬਾਕੀ ਆਪੋ ਆਪਣੀ ਚੁਆਇਸ ਹੁੰਦੀ ਆ ਹਨਾ, ਜਿਵੇਂ ਵੀ ਭੈਣਾਂ ਪਸੰਦ ਕਰਦੀਆਂ ਨੇਗੇ ਉਵੇਂ ਤੁਸੀਂ ਆਪਣੇ ਆਰਡਰ ਦੇਈ ਜਾਂਦੇ ਨੇਗੇ। ਟੀਸਟਾ ਬ੍ਰਾਂਡ ਹੈ, ਸਟੈਂਪ ਲੱਗੀ ਮਿਲੂਗੀ।
ਬਾਕੀ ਸਟਿਚਿੰਗ ਵਾਲੇ ਸੂਟ ਆਪਾਂ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ, ਇੱਕ ਵੀਡੀਓ, ਹਨਾ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਸਿਲਾਈ ਕਿਵੇਂ ਦੇ ਡਿਜ਼ਾਈਨ ਨਾਲ ਤੁਸੀਂ ਕਰਵਾਉਣਾ ਚਾਹੁੰਦੇ ਹੋ। ਆਹ ਵਾਲਾ ਪ੍ਰਿੰਟ ਚੈੱਕ ਕਰੋ ਜੀ। ਇਹਦੇ ਨਾਲ ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖ ਸਕਦੇ ਹੋ, ਜਿੱਦਾਂ ਕਿ ਪਿੰਕ ਕਲਰ ਦੀ ਪਾਈਪਿੰਗ, ਟਾਈ ਐਂਡ ਡਾਈ ਰੱਖ ਸਕਦੇ ਹੋ ਜਾਂ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਕੇ ਪਿੰਕ ਕਲਰ ਦੀ ਲੇਸ ਵਗੈਰਾ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ। ਇਸ ਤਰ੍ਹਾਂ ਡਿਜ਼ਾਈਨ ਥੋੜਾ ਜਿਹਾ ਮਤਲਬ ਕੁਛ ਨਾ ਕੁਛ ਕਰਕੇ ਨਾ ਡਿਜ਼ਾਈਨ ਦੇ ਵਿੱਚ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਰੈਡੀ ਹੋ ਜਾਂਦਾ ਹੈਗਾ। ਦੇਖੋ, ਜਦੋਂ ਕਿ ਮੈਂ ਸਟੱਫ ਦੇ ਵਿੱਚ ਸ਼ਾਈਨ ਹੈ, ਜਦੋਂ ਦੇਖੋ ਇਸ ਤਰ੍ਹਾਂ ਨਾ ਆਪਾਂ ਕੱਪੜੇ ਨੂੰ ਕਰ ਦਿਆਂਗੇ, ਵੀਡੀਓ ਦੇ ਵਿੱਚ ਤੁਹਾਨੂੰ ਸ਼ੋ ਵੀ ਹੁੰਦਾ ਹੋਣਾ। ਅਗਲਾ ਪ੍ਰਿੰਟ ਚੈੱਕ ਕਰੋ, ਬਲੂ ਦੇ ਵਿੱਚ ਹੈਗਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਪ੍ਰਿੰਟ ਵੀ। ਇਹ ਤੁਸੀਂ ਪੈਚ ਲਗਾ ਕੇ ਜੇ ਕੰਮ ਕਰਾਉਣਾ ਨਾ, ਜਿਵੇਂ ਕਿ ਇਹਦੇ ਵਿੱਚ ਪਿੰਕ ਕਲਰ ਹੈਗਾ, ਪਿੰਕ ਕਲਰ ਦਾ ਪੈਚ ਲੱਗ ਕੇ ਹਨਾ ਵਿੱਚ ਸਕਿਨ ਜਾਂ ਸਕਿਨ ਵੀ ਲੱਗ ਸਕਦਾ ਪੈਚ ਇਹਦੇ ਵਿੱਚ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਾ ਸਕਦੇ ਹੋਗੇ। ਦੁਪੱਟੇ ਤੁਸੀਂ ਆਪਣੇ ਪਲੀਜ਼ ਦੱਸ ਦਿਆ ਕਰੋ ਵੀ ਸਾਡੇ ਟਾਈ ਐਂਡ ਡਾਈ ਹੋਣ ਜਾਂ ਸਿੰਪਲ ਹੋਣ। ਮੈਨੂੰ ਇੱਕ ਵਾਰ ਜ਼ਰੂਰ ਆਪਣੀ ਸਾਰੀ ਡਿਟੇਲ ਭੇਜ ਦਿਆ ਕਰੋ। ਲਓ ਜੀ, ਰਾਣੀ ਕਲਰ ਦੇ ਵਿੱਚ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਇਹ ਵਾਲਾ। ਕਲਰ ਤੁਸੀਂ ਦੇਖੋ। ਲਓ ਜੀ, ਨੈਕਸਟ। ਸਾਰਿਆਂ ਦਾ ਪ੍ਰਾਈਸ ਹੈਗਾ ਜੀ 3150 ਅੱਜ ਵਾਲੇ ਸੂਟਾਂ ਦਾ। ਪਿਓਰ ਮੋਡਾਲ ਸਿਲਕ ਦੇ ਵਿੱਚ ਸੂਟ ਨੇ, ਫੈਬਰਿਕ ਹੈ ਜਿਹੜਾ ਟੀਸਟਾ ਬ੍ਰਾਂਡ ਦਾ ਰਹੂਗਾ। ਆਲ ਓਵਰ ਸੂਟ ਨੇ ਜੀ। ਮੈਚਿੰਗ ਤੁਸੀਂ ਕਰਵਾਉਣਾ ਚਾਹੁੰਦੇ, ਤੁਹਾਡੀ ਆਪਣੀ ਚੋਇਸ ਹੈ। ਮੈਚਿੰਗ ਦਾ ਤੁਸੀਂ ਹੈ ਨਾ ਪ੍ਰਾਈਸ ਮੇਰੇ ਤੋਂ ਪੁੱਛ ਲਿਓ ਵੀ ਕੀ ਪ੍ਰਾਈਸ ਦੇ ਵਿੱਚ ਰਹੂਗਾ ਸੂਟ, ਹੈ ਨਾ, ਉਹ ਤੁਹਾਨੂੰ ਆਪਾਂ ਦੱਸ ਦਾਂਗੇ। ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਲੈ ਲਿਓ। ਲਓ ਜੀ, ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ। ਮੋਡਾਲ ਦੇ ਵਿੱਚ ਭੈਣਾਂ ਮੰਗਦੀਆਂ ਸੀਗੀਆਂ ਵੀ ਸਾਨੂੰ ਪ੍ਰਿੰਟ ਲੈ ਕੇ ਆਓ, ਹਨਾ, ਤਾਂ ਆਪਾਂ ਲੈ ਕੇ ਆਏਂਗੇ। ਪ੍ਰਿੰਟ ਓਨੇ ਕੁ ਲੈ ਕੇ ਆਉਣੇ ਹੁੰਦੇ ਆ ਵੀ ਜਿੰਨੇ ਕੁ ਵਧੀਆ ਲੱਗਣ, ਹਰ ਤਰ੍ਹਾਂ ਦਾ ਪ੍ਰਿੰਟ ਨਹੀਂ ਚੱਕਦੇ ਹੈਗੇ, ਕਿਉਂਕਿ ਇਦਾਂ ਹੁੰਦਾ ਵੀ ਜਿਹੜੀ ਚੀਜ਼ ਸਾਨੂੰ ਵਧੀਆ ਲੱਗਦੀ ਆ ਵੀ ਉਹ ਕਸਟਮਰ ਨੂੰ ਛੇਤੀ ਪਸੰਦ ਆ ਜਾਂਦੀ ਹੈ। ਜਿਹੜੀਆਂ ਭੈਣਾਂ ਸਾਡੇ ਨਾਲ ਜੁੜੀਆਂ ਨੇਗੀਆਂ ਪਸੰਦ ਕਰ ਲੈਂਦੇ ਨੇ, ਜਿਵੇਂ ਕਿ ਅਸੀਂ ਪ੍ਰਿੰਟ ਲੈ ਕੇ ਆਉਂਦੇ ਹਾਂ, ਆਪਣੀ ਚੋਇਸ ਅਕੋਰਡਿੰਗ ਲੈ ਕੇ ਆਉਂਦੇ ਆਂਗੇ। ਬਾਕੀ ਕਾਫੀ ਭੈਣਾਂ ਹਨਾ ਮੈਨੂੰ ਮਤਲਬ ਪ੍ਰਿੰਟ ਦੀ ਜਿੱਦਾਂ ਕਿ ਫੋਟੋ ਭੇਜ ਦਿੰਦੀਆਂ ਨੇਗੀਆਂ, ਤੇ ਕਈ ਵਾਰ ਮਿਲ ਵੀ ਜਾਂਦਾ ਆਪਣੇ ਕੋਲ, ਕਈ ਵਾਰ ਨਹੀਂ ਵੀ ਮਿਲਦਾ ਹੈਗਾ। ਜਿਵੇਂ ਕਿ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤੁਸੀਂ ਉਹਦੇ ਵਿੱਚੋਂ ਆਪਣਾ ਪ੍ਰਿੰਟ ਸਿਲੈਕਟ ਕਰ ਲਿਆ ਕਰੋ। ਫੈਬਰਿਕ ਮਿਲ ਜੂਗਾ ਹਰ ਤਰ੍ਹਾਂ ਦਾ, ਪ੍ਰਿੰਟ ਦੇਖੋ ਸੇਮ ਮਿਲਣਾ ਮੁਸ਼ਕਲ ਹੁੰਦਾ ਹੈ ਨਾ, ਫੈਬਰਿਕ ਮਿਲ ਜੂਗਾ, ਪਰ ਜਿਹੜੇ ਸਾਡੇ ਪ੍ਰਿੰਟ ਨੇਗੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਸਾਰੀਆਂ ਭੈਣਾਂ ਜਿੰਨੀਆਂ ਵੀ ਆਪਣੇ ਨਾਲ ਜੁੜੀਆਂ ਨੇਗੀਆਂ। ਆਪਣੇ ਲਵੇ ਆਰਡਰ ਚੱਲ ਰਹੇ ਨੇਗੇ, ਰਿਪੀਟ ਆਰਡਰ ਚੱਲ ਰਹੇ ਨੇਗੇ, ਅੱਠਵੀਂ ਅੱਠਵੀਂ ਨੌਵੀਂ ਨੌਵੀਂ ਵਾਰ ਜਦੋਂ ਦੇ ਆਪਾਂ ਕੰਮ ਕਰਨ ਲੱਗੇ ਆਂਗੇ।
ਰਿਪੀਟ ਆਰਡਰ ਨੇਗੇ ਤੇ ਤੁਸੀਂ ਵੀ ਇਦਾਂ ਹੀ ਹਨਾ ਸਿਲੈਕਟ ਕਰ ਲਿਆ ਕਰੋ। ਤੇ ਬਾਕੀ ਤੁਸੀਂ ਵਰਕ ਵਗੈਰਾ ਵਾਲਾ ਆਪਣੀ ਚੁਆਇਸ ਅਕੋਰਡਿੰਗ ਸੂਟ ਹੈ ਜਿਹੜਾ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ ਸਾਨੂੰ ਫੋਟੋ ਭੇਜ ਕੇ, ਜਾਂ ਤੁਸੀਂ ਸਾਡੇ ਡਿਜ਼ਾਈਨ ਸ਼ੇਅਰ ਕਰਕੇ ਸਾਡੇ ਤੋਂ ਪ੍ਰਾਈਸ ਪੁੱਛ ਕੇ ਤਾਂ ਤੁਸੀਂ ਕੋਈ ਵੀ ਫੈਬਰਿਕ ਤੇ ਉਹਨੂੰ ਰੈਡੀ ਕਰਵਾ ਸਕਦੇ ਹੋਗੇ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।